ਕਿਸਾਨ ਭੜਕੇ ਪਏ ਨੇ ਤੇ ਉਧਰ ਜਿਹੜੇ ਤਰਖਾਣ ਭਾਈਚਾਰਾ, ਰਾਮਗੜ੍ਹੀਆ ਭਾਈਚਾਰਾ, ਉਹ ਲਾਲਜੀਤ ਭੁੱਲਰ ਤੇ ਤੱਤਾ ਹੋਇਆ ਫਿਰ।
ਉਹਨੇ ਦੇਖਿਆ ਕੁਛ ਰਾਮਗੜ੍ਹੀਆ ਬਾਰੇ, ਕੁਛ ਸੁਣਿਆ ਉਹਨੇ ਕਿ ਸਾਡਾ ਇਤਿਹਾਸ ਕੀ ਹੈ? ਅਸੀਂ ਤਖਤੇ ਲਾਉਣ ਵਾਲੇ ਨਹੀਂ, ਤਖਤ ਪੱਟਣ ਵਾਲੇ ਹਾਂ ਅਸੀਂ।
ਹੁਣ ਲਾਲਜੀਤ ਭੁੱਲਰ ਨੇ ਦਿੱਤਾ ਸੀਗਾ ਬਿਆਨ, ਸ਼ਾਇਦ ਰਾਮਗੜ੍ਹੀਏ ਭਾਈਚਾਰੇ ਜਿਹਨੂੰ ਤਰਖਾਨ ਕਹਿੰਦੇ ਆ ਨਾ ਆਪਾਂ, ਉਹਨਾਂ ਬਾਰੇ ਕੁਝ ਗੁੱਲੀ ਘਰ ਏਦਾਂ ਕੁਛ ਇਹ ਬੋਲੇ ਸੀ ਨਾ।
ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋਈ ਸੁਨਿਆਰਾ ਨਹੀਂ।
ਭੁੱਚੋ ਮੰਡੀ ਤੋਂ ਵਿਧਾਇਕ ਜਗਸੀਰ ਦੀ, ਤਾਂ ਇਹਨਾਂ ਨੇ ਕੀ ਕਿਹਾ ਕਿਸਾਨਾਂ ਬਾਰੇ? ਕਹਿੰਦੇ ਵੀ ਇਹ ਤਾਂ ਨਵਾਂ ਜੱਬ ਛੇੜ ਕੇ ਰੱਖਦੇ ਨੇ, ਮੂੰਹ ਚੱਕ ਕੇ ਆ ਜਾਂਦੇ ਨੇ ਤੇ ਜਿੱਥੇ ਵੀ ਬੀਜੇਪੀ ਲੀਡਰ ਜਾਂ ਜਿੱਥੇ ਵੀ ਕੋਈ ਲੀਡਰ ਹੁੰਦਾ ਤੇ ਉੱਥੇ ਚਲੇ ਜਾਂਦੇ ਨੇ।
ਤੇ ਕਿਸਾਨ ਯੂਨੀਅਨ ਦਾ ਤੁਹਾਨੂੰ ਪਤਾ ਹੀ ਹੈ, ਜੇ ਕੋਈ ਲੀਡਰ ਕਿਤੇ ਵੀ ਜਾਵੇ, ਪਿੰਡ ਜਾਵੇ, ਸ਼ਹਿਰ ਜਾਵੇ, ਕਿਤੇ ਹੋਰ ਸਾਧੂ ਥਾਂ ਤੇ ਜਾਵੇ, ਇਹਨਾਂ ਨੇ ਆਪਦਾ ਬੈਂਕਰ ਲਾਉਣਾ ਹੁੰਦਾ, ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੈਸੇ ਬਿਨਾਂ ਗੱਲ ਤੋਂ ਕਰਨਾ ਹੁੰਦਾ।
ਕਿਸੇ ਨੇ Punjab ਦੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਮਾਰਿਆ, ਸਿਰਫ ਚਰਨਜੀਤ ਸਿੰਘ ਚੰਨੀ ਨੇ ਹਾਂ ਦਾ ਨਾਅਰਾ ਮਾਰਿਆ ਸੀ ਤੇ ਕਹਿ ਦਿੱਤਾ ਸੀ ਹਾਂ ਕਿਸਾਨ ਭਰਾਵਾਂ ਦੇ ਨਾਲ ਆ। ਜੇ ਉਹਨਾਂ ਨੇ ਰੋਕ ਲਿਆ ਤਾਂ ਫਿਰ ਮੁੱਖ ਮੰਤਰੀ ਆਪਦੀ ਸਿਕਿਉਰਿਟੀ ਲੈ ਕੇ ਆਉਂਦਾ। ਸਿੱਧੀ ਗੱਲ ਕਹੀ ਸੀ ਜਦੋਂ ਤੁਸੀਂ ਜਾਣਦੇ ਹੋ ਨਾ, ਆਏ ਸੀਗੇ ਪ੍ਰਧਾਨ ਮੰਤਰੀ।
ਸੁਖਪਾਲ ਸਿੰਘ ਖਹਿਰਾ ਹਨਾ, ਸਭ ਤੋਂ ਅੱਗੇ ਹੁੰਦੇ ਨੇ ਇਹ ਕਿਸਾਨਾਂ ਦੇ ਹਰੇਕ ਮੁੱਦੇ ਨੂੰ ਲੈ ਕੇ, ਕਿਸਾਨਾਂ ਨਾਲ। ਚਲੋ ਜੇਕਰ ਇਹਨਾਂ ਦਾ ਇਸ ਟਾਈਮ ਹੱਥ 'ਚ ਨਹੀਂ ਹੈਗਾ ਕੁਝ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਕਿਸਾਨਾਂ ਦੀ ਆਵਾਜ਼ ਬੁਲੰਦ ਕਰਦੇ ਨੇ। ਉਹੀ ਕਹਿਣਾ ਇਹਨਾਂ ਦਾ ਵੀ ਤੁਹਾਡੇ ਕੋਲ 92 MLA ਨੇ ਆਮ ਆਦਮੀ ਪਾਰਟੀ ਦੇ, ਹੁਣ ਇੱਕ ਨੇ ਵੀ 92 'ਚ ਇੱਕ ਨਹੀਂ ਕਿਸਾਨਾਂ ਦੇ ਹੱਕ 'ਚ ਦਿੱਤੇ ਰਹੇਗਾ।
ਜਿਹੜਾ ਜਗਸੀਰ ਵਿਧਾਇਕ ਆ, ਇੱਕ ਫੌਜੀ ਆ ਇਹ, ਕਹਿੰਦੇ ਇੱਕ ਰਿਟਾਇਰ ਫੌਜੀ ਹੈ, ਔਰ ਇਹਦਾ ਜਿਹੜਾ ਬਿਆਨ ਆਇਆ ਕਿ ਕਿਸਾਨ ਪੰਗਾ ਪਾ ਕੇ ਬਹਿ ਜਾਂਦੇ ਨੇ ਤੇ ਉਹਨਾਂ ਨੂੰ ਗੱਲ ਕਰਨ ਦਾ ਲਹਿਜ਼ਾ ਨਹੀਂ, ਸਲੀਕਾ ਨਹੀਂ।
ਤੇ ਕਿਸਾਨ ਯੂਨੀਅਨ ਦਾ ਤੁਹਾਨੂੰ ਪਤਾ ਹੀ ਹੈ, ਜੇ ਕੋਈ ਲੀਡਰ ਕਿਤੇ ਵੀ ਜਾਵੇ, ਪਿੰਡ ਜਾਵੇ, ਸ਼ਹਿਰ ਜਾਵੇ, ਕਿਤੇ ਹੋਰ ਸਾਧੂ ਥਾਂ ਤੇ ਜਾਵੇ, ਇਹਨਾਂ ਨੇ ਆਪਦਾ ਬੈਂਕਰ ਲਾਉਣਾ ਹੁੰਦਾ, ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੈਸੇ ਬਿਨਾਂ ਗੱਲ ਤੋਂ ਕਰਨਾ ਹੁੰਦਾ।
ਕਿਉਂਕਿ ਇਹਨਾਂ ਨੂੰ ਸਮਝ ਨਹੀਂ ਆ ਰਿਹਾ ਇਸ ਵਾਰ ਭਗਵੰਤ ਮਾਨ ਸਾਹਿਬ ਕਹਿ ਚੁੱਕੇ ਨੇ ਵੀ 13-0, ਪਰ ਜਿਹੜੇ ਹਿਸਾਬ ਨਾਲ Punjab ਦੇ ਹਾਲਾਤ ਨੇ ਉਹ ਲੱਗਦਾ ਨਹੀਂ 13-0 ਦਾ ਕੰਮ ਹੋਊਗਾ।
ਭਾਜਪਾ ਦਾ ਵਿਰੋਧ ਪੂਰਾ Punjab ਵਿੱਚ ਪੋਸਟਰ ਲੱਗੇ, ਆਮ ਆਦਮੀ ਪਾਰਟੀ ਵਾਲਿਆਂ ਦਾ ਵੀ ਹੋਣ ਲੱਗਾ, ਰਹਿ ਗਈ ਕਾਂਗਰਸ। ਦੁੱਧ ਧੋਤਾ ਕੋਈ ਨਹੀਂ ਲਖਵੀਰ ਸਿੰਘ।
ਸਾਨੂੰ ਲੀਡਰ ਭੁੱਲ ਜਾਂਦੇ ਨੇ, ਅਸੀਂ ਤਾਂ ਲੀਡਰਾਂ ਦੀ ਤਾਂ ਮਾਰ ਆ, ਇਹ ਭੁੱਲ ਜਾਂਦੇ ਨੇ ਲੋਕਾਂ ਦੀ ਤਾਕਤ ਨੂੰ, ਵੀ ਲੋਕਾਂ ਦੀ ਜਿਹੜੀ ਇੱਕ ਉਂਗਲੀ ਆ ਨਾ, ਵੀ ਇੱਕ ਉਂਗਲੀ ਆ ਲੀਡਰ ਦੀ ਕੁਰਸੀ ਨੂੰ ਹਿਲਾ ਸਕਦੀ ਆ।
ਉਹ ਫਿਲਮ ਬਾਹੂਬਲੀ ਵਾਲੇ ਵੀ ਕਹਿੰਦੇ ਉਹ ਮਜ਼ਾਕ ਉਡਾਉਂਦੇ ਨੇ ਲੋਕ ਕਮੈਂਟਾਂ ਦੇ ਵਿੱਚ ਭਗਵੰਤ ਮਾਨ ਦੀ ਮਾਂ ਦਾ। ਚਲੋ ਸਤਿਕਾਰਯੋਗ ਨੇ ਸਾਡੇ, ਹਨਾ, ਪਤਾ ਕੀ ਕਹਿੰਦੇ ਨੇ, ਰਾਜ ਮਾਤਾ ਆ ਚੁੱਕੇ ਨੇ, ਰਾਜ ਮਾਤਾ ਦਾ ਸਵਾਗਤ ਕੀਤਾ ਜਾਵੇ, ਬੜਾ ਹਾਸਾ ਮਜ਼ਾਕ ਕਰਦੇ ਨੇ।
ਸਵਾਗਤ ਹੈ ਸਾਰੇ ਸਰੋਤਿਆਂ ਦਾ, ਮੈਂ ਤਰਨਦੀਪ ਸਿੰਘ, ਮੇਰੇ ਨਾਲ ਲਖਵੀਰ ਸਿੰਘ। ਅੱਜ ਦਾ ਮੁੱਦਾ ਇਹ ਜਿਹੜਾ ਉਹ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ, ਕੈਬਨਿਟ ਮੰਤਰੀਆਂ ਦਾ ਕਿ ਜਿਹੜਾ ਸਲੀਕਾ ਹੈ, ਬਿਹੇਵੀਅਰ ਹੈ ਲੋਕਾਂ ਦੇ ਨਾਲ। ਪਹਿਲਾਂ ਤਾਂ ਲਾਲਜੀਤ ਭੁੱਲਰ ਦਾ, ਜਿਹਨੇ ਸੁਨਿਆਰਾਂ ਨੂੰ, ਤਰਖਾਣ ਭਾਈਚਾਰੇ ਨੂੰ ਅਜਿਹੀ ਸ਼ਬਦਾਵਲੀ ਬੋਲੀ, ਫਿਰ ਮਾਫੀ ਮੰਗੀ। ਤਾਂ ਹੁਣ ਕਿਸਾਨਾਂ ਬਾਰੇ ਬੋਲ ਚੁੱਕੇ ਨੇ ਵਿਧਾਇਕ, ਜਿਹੜੇ ਭੁੱਚੋ ਮੰਡੀ ਤੋਂ ਵਿਧਾਇਕ ਨੇ ਜਗਸੀਰ ਸਿੰਘ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਨਵਾਂ ਹੀ ਜੱਬ ਪਾ ਕੇ ਰੱਖਦੇ ਨੇ, ਇਹਨਾਂ ਨੇ Punjab ਦਾ ਬੇੜਾ ਗਰਕ ਕਰ ਦਿੱਤਾ। ਇਹ ਦੋ ਬਿਆਨ ਆਏ ਨੇ ਜਿਹਨੂੰ ਲੈ ਕੇ ਕਿਸਾਨ ਭੜਕੇ ਪਏ ਨੇ ਤੇ ਉਧਰ ਜਿਹੜੇ ਤਰਖਾਣ ਭਾਈਚਾਰਾ, ਰਾਮਗੜੀਆ ਭਾਈਚਾਰਾ, ਉਹ ਲਾਲਜੀਤ ਭੁੱਲਰ ਤੇ ਤੱਤਾ ਹੋਇਆ ਫਿਰਦਾ। ਲਖਵੀਰ ਸਿੰਘ, ਪਹਿਲਾਂ ਤਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਤੁਹਾਨੂੰ ਬਹੁਤ ਬਹੁਤ ਸਵਾਗਤ, ਧੰਨਵਾਦ ਤੁਹਾਡਾ।
ਦੋਨਾਂ ਮੰਤਰੀਆਂ ਦੇ ਵੱਲੋਂ ਇਹ ਵਿਵਾਦਿਤ ਬਿਆਨ ਦਿੱਤੇ ਗਏ ਨੇ। ਇੱਕ ਗੱਦੀ ਤੇ ਬੈਠ ਕੇ ਜਾਂ ਕੁਰਸੀ ਤੇ ਬੈਠ ਕੇ ਕਿੰਨਾ ਕੁ ਸੋਭਾ ਦਿੰਦਾ ਕਿਸੇ ਕੈਬਨਿਟ ਮੰਤਰੀ ਦਾ, ਵਿਧਾਇਕ ਦਾ ਇਹ ਬਿਆਨ ਦੇਣਾ?
ਤੁਹਾਨੂੰ ਪਹਿਲੀ ਗੱਲ ਤਾਂ ਨਾ, ਜਿਹੜੇ ਇਹ ਚਾਹੇ MLA ਨੇ ਚਾਹੇ ਮੰਤਰੀ ਆ, ਹਨਾ, ਇਹ ਅਹੁਦਾ ਬਹੁਤ ਹੀ ਉੱਚਾ ਅਹੁਦਾ ਇਹਨਾਂ ਦਾ ਨਾ, ਤੇ ਲੋਕ ਇਹਨਾਂ ਨੂੰ ਚੁਣਦੇ ਨੇ, ਤੇ ਕਿਤੇ ਨਾ ਕਿਤੇ ਇਹਨਾਂ ਨੂੰ ਇਹ ਚੀਜ਼ ਭੁੱਲਣੀ ਚਾਹੀਦੀ ਆ ਵੀ ਜਿਹੜਾ ਇਹਨਾਂ ਦਾ ਕਿਹਾ ਸ਼ਬਦ ਆ ਨਾ ਇੱਕ, ਉਹ ਮੀਡੀਆ ਦੀ ਸੁਰਖੀ ਬਣ ਜਾਂਦਾ। ਇਹਨਾਂ ਨੂੰ ਆਪਣੇ ਜਿਹੜੇ ਬਿਆਨ ਨੇ ਉਹ ਬਹੁਤ ਸੋਚ ਸਮਝ ਕੇ ਦੇਣੇ ਚਾਹੀਦੇ ਨੇ। ਹੁਣ ਲਾਲਜੀਤ ਭੁੱਲਰ ਨੇ ਦਿੱਤਾ ਸੀਗਾ ਬਿਆਨ, ਸ਼ਾਇਦ ਰਾਮਗੜ੍ਹੀ ਭਾਈਚਾਰੇ ਜਿਹਨੂੰ ਤਰਖਾਨ ਕਹਿੰਦੇ ਆ ਨਾ ਆਪਾਂ, ਉਹਨਾਂ ਬਾਰੇ ਕੁਛ ਗੁੱਲੀ ਘਰ ਇੱਦਾਂ ਕੁਛ ਇਹ ਬੋਲੇ ਸੀ ਨਾ, ਤੇ ਚਲੋ ਵਿਰੋਧ ਹੋਇਆ ਲਾਲਜੀਤ ਭੁੱਲਰ ਨੇ, ਚੰਗੀ ਗੱਲ ਆ, ਮਾਫੀ ਮੰਗ ਲਈ ਆਪਣੀ ਗਲਤੀ, ਚਲੋ ਹੋ ਜਾਂਦੀ ਹੈ ਨਾ ਬੰਦੇ ਤੋਂ ਕਈ ਵਾਰ ਭਾਸ਼ਣ ਦੇਣ ਦੌਰਾਨ ਜਾਂ ਬੰਦਾ ਉਸ ਟਾਈਮ ਹਾਈਪਰ ਹੁੰਦਾ ਨਾ, ਜਾਂ ਕਈ ਵਾਰ ਕੋਈ ਪ੍ਰੈਸ਼ਰ ਹੁੰਦਾ ਕੋਈ ਨਾ ਕੋਈ, ਕਿਉਂਕਿ ਚੋਣਾਂ ਸਿਰ 'ਤੇ ਨੇ, ਇਸ ਵਾਰ ਚੋਣਾਂ ਦੇ ਵਿੱਚ ਦਬਾਅ ਬੜਾ ਇਹਨਾਂ ਲੀਡਰਾਂ 'ਤੇ, ਤੇ ਉਹ ਚੱਲ ਚਲੋ ਮਾਫੀ ਮੰਗ ਲਈ, ਠੀਕ ਹੈ। ਪਰ ਦੂਜੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਭੁੱਚੋ ਮੰਡੀ ਤੋਂ ਵਿਧਾਇਕ ਜਗਸੀਰ ਦੀ, ਤਾਂ ਇਹਨਾਂ ਨੇ ਕੀ ਕਿਹਾ ਕਿਸਾਨਾਂ ਬਾਰੇ? ਕਹਿੰਦੇ ਵੀ ਇਹ ਤਾਂ ਨਵਾਂ ਜੱਬ ਛਿੜਕ ਰੱਖਦੇ ਨੇ, ਮੂੰਹ ਚੱਕ ਕੇ ਆ ਜਾਂਦੇ ਨੇ, ਤੇ ਜਿੱਥੇ ਵੀ BJP leader ਜਾਂ ਜਿੱਥੇ ਵੀ ਕੋਈ ਲੀਡਰ ਹੁੰਦਾ ਇਹ ਉੱਥੇ ਚਲੇ ਜਾਂਦੇ ਨੇ, ਠੀਕ ਨੀ। ਕਿਤੇ ਨਾ ਕਿਤੇ ਚਲੋ ਕਿਸਾਨਾਂ ਦਾ ਆਪਣਾ ਅਧਿਕਾਰ ਆ ਪ੍ਰਦਰਸ਼ਨ ਕਰਨਾ, ਹਰੇਕ ਬੰਦੇ ਦਾ ਅਧਿਕਾਰ ਆ। ਆਪਾਂ ਸਮਾਜ Punjab ਇੱਥੇ ਆਪਣਾ ਜਿਹੜਾ ਸੰਵਿਧਾਨ ਦੇ ਵਿੱਚ ਹਰੇਕ ਬੰਦੇ ਨੂੰ ਆਪਣਾ ਹੱਕ ਮੰਗਣ ਦਾ, ਪ੍ਰਦਰਸ਼ਨ ਕਰਨ ਦਾ, ਭਾਸ਼ਣ ਦੇਣ ਦਾ ਅਧਿਕਾਰ ਹੈਗਾ। ਜੇ ਕਿਸਾਨ ਜਥੇਬੰਦੀਆਂ ਪ੍ਰਦਰਸ਼ਨ ਕਰਦੀਆਂ ਨੇ ਤਾਂ ਉਹਨੂੰ ਕਰਨ ਦਿਓ ਸਹੀ, ਤੁਸੀਂ ਉਹਨਾਂ ਦੇ ਸਮਰਥਨ ਦਾ ਕੀ ਕਰਨਾ, ਹਨਾ। ਆਹ ਚੀਜ਼ਾਂ ਭੁੱਲ ਗਏ। ਹੁਣ ਬਾਰਡਰ ਦੇ ਉੱਤੇ ਕਿੰਨੇ ਦਾ ਨਾ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਨੇ, ਠੀਕ ਨੀ, ਕਿੰਨੇ ਦੇ ਗੋਲੀਆਂ ਵੱਜੀਆਂ, ਹੁਣ ਕਿਸਾਨ ਆ ਨੌਜਵਾਨ ਸ਼ੁਭਕਰਨ ਸ਼ਹੀਦ ਹੋ ਗਿਆ, ਪ੍ਰਿਤਪਾਲ ਜ਼ਖਮੀ ਪੂਰਾ ਹੋ ਜਾਂਦਾ, ਕਿੰਨੇ ਕਿਸਾਨ ਆ ਜਿਹੜੇ ਉੱਥੇ ਜਿਹਨਾਂ ਦੀ ਮੌਤ ਹੋ ਚੁੱਕੀ ਆ। ਇਹ ਚੀਜ਼ਾਂ ਭੁੱਲ ਗਏ। ਇਹਨਾਂ ਨੇ ਸਪੋਰਟ ਤਾਂ ਕੀ ਕਰਨੀ, ਦੂਜੇ ਨੰਬਰ 'ਤੇ ਕਿਸਾਨਾਂ ਨੂੰ ਐਂ ਕਹਿ ਰਹੇ ਨੇ ਵੀ ਇਹ ਤਾਂ ਜਾ ਕੇ ਮੂੰਹ ਚੱਕ ਕੇ ਆ ਜਾਂਦੇ ਨੇ, ਇਹਨਾਂ ਦੇ ਕੀ, ਇਹਨਾਂ ਨੇ Punjab ਦਾ ਬੇੜਾ ਗਰਕ ਕੀਤਾ ਪਿਆ। ਜਦ ਕਿ ਇਹ ਭੁੱਲ ਗਿਆ ਜਿਹੜਾ ਸ਼ਬਦ ਤੂੰ ਮੂੰਹ ਚੋਂ ਕੱਢ ਰਿਹਾ ਇਹ ਤਾਂ ਬੋਲ ਰਹੇ ਜੇ ਕਿਸਾਨ ਅੰਨ ਪੈਦਾ ਕਰਦਾ, ਆਪਾਂ ਆਪਣੇ ਨਾ ਅੰਨ ਖਾਂਦੇ ਹਾਂ, ਢਿੱਡ 'ਚ ਜਾਂਦਾ, ਆਪਾਂ ਤਾਂ ਜਿਉਂਦੇ ਹਾਂ, ਤਾਂ ਬੋਲਦੇ ਹਾਂ। ਚੀਜ਼ਾਂ ਭੁੱਲ ਜਾਂਦੇ ਨੇ ਕਿਤੇ ਲੀਡਰ, ਇਹਨਾਂ ਨੂੰ ਚਾਹੀਦਾ ਨਹੀਂ ਅਜਿਹੇ ਬਿਆਨ ਦੇਣਾ। ਫਿਰ ਬਾਅਦ 'ਚ ਕਹਿੰਦੇ ਨੇ ਸਾਨੂੰ ਕਿਸਾਨ ਪੁੱਠਾ ਚੰਗਾ ਬੋਲਦੇ ਨੇ, ਸਾਡਾ ਵਿਰੋਧ ਕਰਦੇ ਨੇ। ਕਰਨਗੇ ਜੇਕਰ ਆਪਾਂ ਸ਼ਬਦਾਵਲੀ ਆਪਾਂ ਆਪਣੀ ਰੱਖਾਂਗੇ ਇਹੋ ਜਿਹੀ, ਕਿਸਾਨਾਂ ਨੂੰ ਆਪਾਂ ਬੁਰਾ ਚੰਗਾ ਬੋਲਾਂਗੇ ਤਾਂ ਉਹ ਫਿਰ ਭੜਕਣਗੇ। ਗੱਲ ਕੀ ਸੀਗੀ, ਗੁਰਮੀਤ ਸਿੰਘ ਗੁੱਡੀਆਂ ਦੇ ਮੁੰਡੇ ਦਾ ਵਿਰੋਧ ਕੀਤਾ ਸੀ ਕਿਸਾਨਾਂ ਨੇ, ਆਪਾਂ ਨੇ ਦੇਖੀ ਹੈ ਵੀਡੀਓ, ਉਹਦੇ ਵਿੱਚ ਕਿਸਾਨ ਉਹਨਾਂ ਤੋਂ ਸਵਾਲ ਜਵਾਬ ਕਰ ਰਹੇ ਨੇ, ਬਣਦੇ ਵੀ ਨੇ, ਵਧੀਆ ਗੱਲ ਆ, ਸਵਾਲ ਜਵਾਬ ਕਰਨ ਵੀ ਇਹਨਾਂ ਲਾਏ ਨੇ।
ਆਮ ਆਦਮੀ ਪਾਰਟੀ ਨੇ ਸਵਾਲ ਕਰਨ ਲਾਏ ਲੀਡਰ, ਤੇ ਹੁਣ ਜੇਕਰ ਉਹਨਾਂ ਕਿਸਾਨਾਂ ਨੇ ਸਵਾਲ ਪੁੱਛ ਲਿਆ, ਜਵਾਬ ਦਿਓ, ਭੱਜਦੇ ਕਿਉਂ ਆ?
ਤੇ ਉੱਥੇ ਗੁਰਮੀਤ ਖੁੰਡੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਖੁਦ ਖੇਤੀਬਾੜੀ ਮੰਤਰੀ ਨੇ ਤੇ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਸੁਭਾਅ ਬੜਾ ਠਹਿਰਾਅ ਵਾਲਾ। ਪਰ ਇੱਕ ਨਿੱਜੀ ਚੈਨਲ ਤੇ ਉਹਨਾਂ ਦੇ ਕਿਸੇ ਪੱਤਰਕਾਰ ਨੇ ਉਹਨਾਂ ਦੇ ਨਾਲ ਗੱਲ ਕਰਨੀ ਚਾਹੀਦੀ, ਉਹ ਮਾਈਕ ਨੂੰ ਕਹਿੰਦਾ ਪਰੇ ਕਰ, ਇਹੀ ਮਾਈਕ ਤੇ ਨਾ ਮੇਰੇ ਮੁੰਡੇ ਦੀ ਵੀਡੀਓ ਵਾਇਰਲ ਹੋਈ ਹੈ। ਸੋ ਬਠਿੰਡੇ ਦੇ ਇੱਕ ਚੈਨਲ ਦਾ, ਨਿੱਜੀ ਚੈਨਲ ਦਾ ਨਾਮ ਨਹੀਂ ਲੈ ਸਕਦੇ, ਪਰ ਨੌਜਵਾਨਾਂ ਨੇ ਪੂਰੀ ਰੇਲ ਬਣਾਈ ਹੈ ਫਿਰ ਖੁੰਡੀਆਂ ਦੀ, ਵੀ ਖੁੰਡੀਆਂ ਤੂੰ ਲੋਕਾਂ ਦੇ ਨਾਲ ਬਣਿਆ ਹੋਇਆ, ਤੂੰ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ, ਜੇ ਤਾੜਾ ਤਾਂ ਜਵਾਬ ਦੇ। ਇੱਥੇ ਮੈਂ ਗੱਲ ਕਰਦਾ ਚਰਨਜੀਤ ਸਿੰਘ ਚੰਨੀ ਦੀ। ਜਦੋਂ ਮੁੱਖ ਮੰਤਰੀ ਚੰਨੀ ਸੀਗੇ ਆਪਣੇ ਵਕਤ ਦੇ, ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਾਫਲਾ ਪੂਰੀ ਬੜਕ ਨਾਲ ਰੋਕਿਆ। ਕਿਸੇ ਨੇ Punjab ਦੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਮਾਰਿਆ, ਸਿਰਫ ਚਰਨਜੀਤ ਸਿੰਘ ਚੰਨੀ ਨੇ ਹਾਂ ਦਾ ਨਾਅਰਾ ਮਾਰਿਆ ਸੀ ਤੇ ਕਹਿ ਦਿੱਤਾ ਸੀ ਹਾਂ ਕਿਸਾਨ ਭਰਾਵਾਂ ਦੇ ਨਾਲ ਆ। ਜੇ ਉਹਨਾਂ ਨੇ ਰੋਕ ਲਿਆ ਤਾਂ ਫਿਰ ਮੁੱਖ ਮੰਤਰੀ ਆਪਦੀ ਸਿਕਿਉਰਿਟੀ ਲੈ ਕੇ ਆਉਂਦਾ। ਸਿੱਧੀ ਗੱਲ ਕਹੀ ਸੀ ਜਦੋਂ ਤੁਸੀਂ ਜਾਣਦੇ ਹੋ ਨਾ ਆਏ ਸੀਗੇ ਪ੍ਰਧਾਨ ਮੰਤਰੀ, ਤਾਂ ਚਰਨਜੀਤ ਸਿੰਘ ਚੰਨੀ ਨੇ ਸਿੱਧਾ ਕਹਿ ਦੇ ਪ੍ਰਧਾਨ ਮੰਤਰੀ ਆਪਦੀ ਸਿਕਿਉਰਿਟੀ ਤੱਕ ਨਹੀਂ ਲੈ ਕੇ ਆ ਸਕਦਾ, ਹਨਾ। ਹਾਲਾਂਕਿ ਉਹ ਸਾਰੇ ਦੇਸ਼ ਦਾ ਪ੍ਰਧਾਨ ਮੰਤਰੀ, ਪਰ ਚੰਨੀ Punjab ਦੇ ਹੱਕ 'ਚ ਨਿੱਤਰਿਆ, ਕਿਸਾਨਾਂ ਦੇ ਹੱਕ 'ਚ ਨਿੱਤਰਿਆ। ਕਿਹੜਾ ਮੰਤਰੀ ਕਿਸਾਨਾਂ ਦੇ ਹੱਕ 'ਚ ਨਿੱਤਰਿਆ?
ਆਪਾਂ ਗੱਲ ਕਰਦੇ ਹਾਂ ਹੁਣ ਕਾਂਗਰਸ ਦੀ ਗੱਲ ਕਰਦੇ ਹਾਂ, ਹੁਣ ਚਾਹੇ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਹਨਾ, ਹੁਣ ਪ੍ਰਗਟ ਸਿੰਘ ਦਾ ਬਿਆਨ ਵੀ ਆਇਆ ਸੀ ਨਾ, ਪ੍ਰਗਟ ਸਿੰਘ ਨੇ ਹੁਣ ਇਹਦਾ ਕੀ ਕੀਤਾ, ਹੁਣ ਜਿਹੜਾ ਆਮ ਆਦਮੀ ਪਾਰਟੀ ਦੇ MLA ਦੇ ਵੱਲੋਂ ਜਗਸੀਰ ਦੇ ਵੱਲੋਂ ਕਿਸਾਨਾਂ ਬਾਰੇ ਬਿਆਨ ਦਿੱਤਾ ਗਿਆ, ਉਹਨੇ ਲਿਖਿਆ ਖੁਦ, ਕਹਿੰਦਾ ਵੀ ਇਹ ਅੰਨਦਾਤਾ ਜਿਹਦੇ ਸਿਰ ਤੇ ਆਪਾਂ ਬੈਠੇ ਅੱਜ, ਆਪਾਂ ਖਾ ਪੀ ਰਹੇ ਹਾਂ, ਆਪਾਂ ਜ਼ਿੰਦਗੀ ਦਾ ਆਨੰਦ ਮਾਣ ਰਹੇ ਹਾਂ, ਪਰ ਕਿਤੇ ਨਾ ਕਿਤੇ ਤੁਸੀਂ ਇਹਨਾਂ ਬਾਰੇ ਅਜਿਹਾ ਬਿਆਨ ਦੇਣਾ ਬਹੁਤ ਹੀ ਗਲਤ ਆ।
ਜੀ।
ਕਿਉਂਕਿ ਜਦੋਂ ਕਾਂਗਰਸ ਪਾਰਟੀ ਵੱਲੋਂ ਹਮੇਸ਼ਾ ਹੀ ਤਾਂ ਆਪਾਂ ਦੇਖ ਰਹੇ ਹਾਂ ਨਾ, ਰਾਜਾ ਵੜਿੰਗ ਚਾਹੇ ਪ੍ਰਗਟ ਸਿੰਘ ਆ ਤਾਂ ਕਾਂਗਰਸ ਦੇ, ਤੇ ਇਹਨਾਂ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ, ਹਨਾ, ਸਭ ਤੋਂ ਅੱਗੇ ਹੁੰਦੇ ਨੇ ਇਹ ਕਿਸਾਨਾਂ ਦੇ ਹਰੇਕ ਮੁੱਦੇ ਨੂੰ ਲੈ ਕੇ ਕਿਸਾਨਾਂ ਨਾਲ। ਚਲੋ ਜੇਕਰ ਇਹਨਾਂ ਦਾ ਇਸ ਟਾਈਮ ਹੱਥ 'ਚ ਨਹੀਂ ਹੈਗਾ ਕੁਝ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਕਿਸਾਨਾਂ ਦੀ ਆਵਾਜ਼ ਬੁਲੰਦ ਕਰਦੇ ਨੇ। ਉਹੀ ਕਹਿਣਾ ਇਹਨਾਂ ਦਾ ਵੀ ਤੁਹਾਡੇ ਹੁਣ 92 MLA ਨੇ ਆਮ ਆਦਮੀ ਪਾਰਟੀ ਦੇ, ਹੁਣ ਇੱਕ ਨੇ ਵੀ 92 'ਚ ਇੱਕ ਨਹੀਂ ਕਿਸਾਨਾਂ ਦੇ ਹੱਕ 'ਚ ਦਿੱਤੇ ਰਹੇਗਾ, ਸਹੀ ਨਹੀਂ?
ਤਾਂ ਉੱਥੇ ਚਰਨਜੀਤ ਚੰਨੀ ਦੇ ਜਿਹੜੇ ਹੱਕ ਦੀ ਮੈਂ ਗੱਲ ਕੀਤੀ ਆ, ਤਾਂ ਉਹਦੀ ਜਿੱਤ ਪੱਕੀ ਹੈ ਜਲੰਧਰ ਤੋਂ, ਕਿਉਂਕਿ ਜਲੰਧਰ ਦੇ ਲੋਕ ਉਹਦੇ ਨਾਲ ਜੁੜ ਚੁੱਕੇ ਨੇ। ਹੁਣ ਮੈਂ ਗੱਲ ਕਰਦਾ ਵਿਕਰਮ ਮਜੀਠੀਆ ਦੇ ਟਵੀਟ ਦੀ, ਜਿਹੜਾ ਜਗਸੀਰ ਵਿਧਾਇਕ ਆ, ਇੱਕ ਫੌਜੀ ਆ, ਇਹ ਕਹਿੰਦੇ ਇੱਕ ਰਿਟਾਇਰ ਫੌਜੀ ਹੈ, ਔਰ ਇਹਦਾ ਜਿਹੜਾ ਬਿਆਨ ਆਇਆ ਕਿ ਕਿਸਾਨ ਪੰਗਾ ਪਾ ਕੇ ਬਹਿ ਜਾਂਦੇ ਨੇ ਤੇ ਉਹਨਾਂ ਨੂੰ ਗੱਲ ਕਰਨ ਦਾ ਲਹਿਜ਼ਾ ਨਹੀਂ, ਸਲੀਕਾ ਨਹੀਂ। ਬੜੀ ਮੰਦਭਾਗੀ ਗੱਲ ਹੈ ਇਹ। ਦੂਜੀ ਗੱਲ, ਮਜੀਠੀਆ ਕਹਿੰਦਾ ਤੁਸੀਂ ਵਾਅਦਾ ਕਰਿਆ ਸੀ MSP ਦਾ, ਅਸੀਂ 22 ਫਸਲਾਂ ਤੇ MSP ਦੇਵਾਂਗੇ, ਚੁਟਕੀ ਵਜਾ ਕੇ ਮੈਡਮ ਕਹਿੰਦੀ ਸੀ, ਉਹ ਦਿੱਤੀ ਨਹੀਂ, ਹਨਾ। ਦੂਜੀ ਗੱਲ ਮੁਆਵਜ਼ੇ ਦੀ ਗੱਲ, ਖੁੰਡੀਆਂ ਦਾ ਇਲਾਕਾ ਬਠਿੰਡਾ, ਉੱਥੇ ਸੁੰਡੀ ਦੇ ਨਾਲ, ਗੁਲਾਬੀ ਸੁੰਡੀ ਨਾਲ ਬਹੁਤ ਨੁਕਸਾਨ ਹੋਇਆ, ਹੜ੍ਹਾਂ ਨਾਲ ਨੁਕਸਾਨ ਹੋਇਆ, ਇਹਨਾਂ ਤੋਂ ਮੁਆਵਜ਼ਾ ਨਹੀਂ ਦਿੱਤਾ ਗਿਆ। ਭਗਵੰਤ ਮਾਨ ਹੀ ਕਹਿੰਦਾ ਸੀ ਕਿ ਮੁਰਗੀ ਤੋਂ ਲੈ ਕੇ ਬੱਕਰੀ ਤੱਕ ਦਾ ਮੁਆਵਜ਼ਾ ਦਿਓ, ਕਿਸੇ ਨੂੰ ਕੁਛ ਨਹੀਂ ਦਿੱਤਾ, ਜਿਹਨੂੰ ਲੈ ਕੇ ਮਜੀਠੀਆ ਨੇ ਘੇਰਿਆ। ਤਾਂ ਪ੍ਰਗਟ ਸਿੰਘ ਨੇ ਵੀ ਘੇਰਿਆ। ਤੁਹਾਡਾ ਟਵੀਟ ਜਿਹੜਾ ਕਹਿੰਦਾ ਉਹ ਵੀ ਆਪਾਂ ਜ਼ਰੂਰ ਸਾਂਝਾ ਕਰਾਂਗੇ। ਉੱਤੇ ਪ੍ਰਗਟ ਸਿੰਘ ਵੀ ਕਹਿੰਦਾ ਵੀ ਭਾਈ ਸਾਹਿਬ ਤੁਸੀਂ ਕਿਸਾਨਾਂ ਨੂੰ ਗਲਤ ਬੋਲਦੇ ਹੋ, ਜੇ ਤੁਸੀਂ ਰਾਜ ਦੇ ਮੌਜੂਦਾ ਵਜ਼ੀਰ ਹੋ, ਵਜ਼ੀਰ ਜੇ ਇਹ ਬੋਲਣਗੇ ਤਾਂ ਫਿਰ ਆਉਣ ਵਾਲੀਆਂ ਵੋਟਾਂ 'ਚ ਤੁਸੀਂ ਫਿਰ ਦੇਖ ਲਿਓ।
ਕੋਈ ਚੱਕਰ ਇਹ ਹੁਣ ਕਿਤੇ ਨਾ ਕਿਤੇ ਸਰਕਾਰ ਵੀ ਥੋੜ੍ਹੀ ਬੰਦਲਾਈ ਹੋਈ ਆ, ਕਿਉਂਕਿ ਇਹਨਾਂ ਨੂੰ ਸਮਝ ਨਹੀਂ ਆ ਰਿਹਾ ਇਸ ਵਾਰ ਭਗਵੰਤ ਮਾਨ ਸਾਹਿਬ ਕਹਿ ਚੁੱਕੇ ਨੇ ਵੀ 13-0, ਪਰ ਜਿਹੜੇ ਹਿਸਾਬ ਨਾਲ Punjab ਦੇ ਹਾਲਾਤ ਨੇ, ਉਹ ਲੱਗਦਾ ਨਹੀਂ 13-0 ਦਾ ਕੰਮ ਹੋਊਗਾ। ਕੰਮ ਉਲਟ ਵੀ ਹੋ ਸਕਦਾ ਕਿਤੇ ਨਾ ਕਿਤੇ, ਸਹੀ ਨਹੀਂ, 0-13 ਵੀ ਹੋ ਸਕਦੀ ਆ। ਕਿ ਹਰ ਕਿਹੜੀ ਲੋਕਾਂ ਨੇ ਹੁਣ ਲੋਕਾਂ ਨੇ ਪਹਿਲਾਂ ਦਿੱਤਾ ਸੀ ਉਹਨੂੰ ਫਤਵਾ ਦਿੱਤਾ Punjab ਨੂੰ, ਆਮ ਆਦਮੀ ਪਾਰਟੀ ਦਿੱਤਾ ਸੀ ਨਾ, ਕਿਉਂਕਿ ਉਹ ਤੰਗ ਸੀਗੇ, ਚਾਹੇ ਕਾਂਗਰਸ ਅਕਾਲੀ ਦਲ ਨਾ ਬੀਜੇਪੀ ਤੋਂ ਤੰਗ ਸੀ, ਆਮ ਆਦਮੀ ਪਾਰਟੀ ਨੂੰ ਲੈ ਕੇ ਆ ਕੇ। ਪਰ ਕਿਤੇ ਨਾ ਕਿਤੇ ਤਾਂ ਹੁਣ ਉਹੀ ਕੰਮ ਲੋਕਾਂ ਦੇ ਮਨ 'ਚ ਫੇਰ ਹੋ ਗਿਆ। ਉਹਨੂੰ ਸੋਚਣ ਲੱਗ ਗਏ ਵੀ ਅਸੀਂ ਕਿਹਨੂੰ ਵੋਟ ਪਾਈਏ, ਵੀ ਅਸੀਂ ਕਾਂਗਰਸ ਵੀ ਦੇਖ ਲਿਆ, ਅਕਾਲੀ ਦਲ ਵੀ ਦੇਖ ਲਿਆ, ਠੀਕ ਹੈ, ਬੀਜੇਪੀ ਵੀ, ਚੱਲ ਬੀਜੇਪੀ ਦਾ ਸੈਂਟਰ ਦੇਖੀ ਤੇ ਨੰਬਰ 3 ਤੇ ਝਾੜੂ ਵੀ ਦੇਖ ਲਿਆ ਆਪਾਂ ਨੇ। ਹਾਂ, ਹੁਣ ਲੋਕਾਂ ਦੇ ਮਨ 'ਚ ਸਵਾਲ ਹੈ ਕਿ ਨਹੀਂ ਇਹ ਬਣਦਾ? ਹੁਣ ਕਿਤੇ ਨਾ ਕਿਤੇ ਲੋਕ ਫਿਰ ਵੀ ਉਲਝੇ ਹੋਏ ਨੇ। ਹੁਣ ਲੋਕਾਂ ਨੇ ਪਹਿਲਾਂ ਤਾਂ ਝਾੜੂ ਦੱਬਦਾ, ਹੁਣ ਇਸ ਵਾਰ ਉਹ ਬਟਨ ਮੈਨੂੰ ਲੱਗਦਾ ਕਿਤੇ ਦੱਬਣ ਤੋਂ ਪਹਿਲਾਂ ਲੋਕ ਸੋਚਣਗੇ ਵੀ ਅਸੀਂ ਕਿਹੜਾ ਬਟਨ ਦੱਬੀਏ। ਸਹੀ ਗੱਲ, ਲੋਕਾਂ ਨੂੰ ਸੋਚਣਾ ਵੀ ਚਾਹੀਦਾ, ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ, ਹਰੇਕ ਨੂੰ ਪਰਖਣਾ ਚਾਹੀਦਾ ਨਾ। ਜਿੰਨਾ ਟਾਈਮ ਹੋ ਗਿਆ, ਚੱਲ ਸਰਕਾਰ ਦੇ ਕੋਈ ਚੰਗੇ ਕੰਮ ਵੀ ਨੇ, ਕਿਤੇ ਨਾ ਕਿਤੇ ਚੰਗੇ ਕੰਮ ਨੇ, ਪਰ ਥੋੜ੍ਹਾ ਮੋਟਾ ਜਿਹੜਾ ਵਿਰੋਧ ਹੋ ਰਿਹਾ ਇਹ ਆਮ ਲੋਕਾਂ ਦੀ ਹੋ ਰਿਹਾ, ਨਾ ਕਿ ਰਾਜਨੀਤਿਕ ਲੀਡਰਾਂ ਵੱਲੋਂ ਹੋ ਰਿਹਾ।
ਸੋ ਗੱਲ ਕਰਦੇ ਹੁਣ ਤਮਾਮ ਪਾਰਟੀਆਂ ਦੀ। ਭਾਜਪਾ ਦਾ ਵਿਰੋਧ ਪੂਰਾ Punjab ਵਿੱਚ ਪੋਸਟਰ ਲੱਗੇ, ਆਮ ਆਦਮੀ ਪਾਰਟੀ ਵਾਲਿਆਂ ਦਾ ਵੀ ਹੋਣ ਲੱਗਾ, ਰਹਿ ਗਈ ਕਾਂਗਰਸ। ਦੁੱਧ ਧੋਤਾ ਕੋਈ ਨਹੀਂ ਲਖਵੀਰ ਸਿੰਘ। ਰੰਧਾਵੇ ਨੇ ਨਾ ਇੱਕ ਵਾਰ ਜਿਹੜਾ ਸੁਖਜਿੰਦਰ ਰੰਧਾਵਾ, ਮੈਂ ਚੈਨਲ ਦੇ ਵਿੱਚ ਸੀਗਾ ਕਿਸੇ ਦੇ ਵਿੱਚ, ਮੈਂ ਬਾਈਟ ਲੈਣ ਗਿਆ, ਇੱਕ ਬੜਾ ਭੁੱਲ ਬੋਲਿਆ, ਜਿਹੜੇ ਵਿਚਾਰੇ ਕੱਚੇ ਮੁਲਾਜ਼ਮ ਸੀਗਾ, ਉਹਨੂੰ ਬੜੀ ਭੱਦੀ ਸ਼ਬਦਾਵਲੀ ਬੋਲੀ ਹੈ ਨਾ। ਜਿਹੜੇ ਉੱਚ ਅਹੁਦਿਆਂ ਵਾਲੇ ਹੁੰਦੇ ਨੇ, ਇਹਨਾਂ ਨੂੰ ਇਹ ਨਹੀਂ ਪਤਾ ਵੀ ਅਹੁਦੇ ਤੇ ਰੁਤਬੇ ਲੋਕ ਭਲਾਈ ਲਈ ਹੁੰਦੇ ਨੇ, ਨਾ ਕਿ ਲੋਕਾਂ ਤੇ ਰੋਹ ਪਾਉਣ ਲਈ। ਇਹ ਰੋਹਬ ਝਾੜ ਰਿਹਾ ਕਿ ਇੰਨਾ ਬੁਰਾ। ਔਰ ਕਿਸਾਨਾਂ ਵੇਲੇ ਵੀ ਬਹੁਤ ਕੁਛ, ਜਦੋਂ ਕਿਸਾਨ ਇਹਨਾਂ ਵੇਲੇ ਵੀ ਹੋਏ, ਕੈਬਨਿਟ ਦਾ ਵੀ ਵਿਰੋਧ ਕੀਤਾ, ਕੈਬਨਿਟ ਵੇਲੇ, ਕੈਪਟਨ ਵੇਲੇ ਮਾਫ ਕਰਨਾ, ਤਾਂ ਬੜਾ ਕੁਝ ਹੋਇਆ। ਤਾਂ ਹੁਣ ਇਹ ਤਾਂ ਝੱਲਣਾ ਹੀ ਪੈਣਾ।
ਸਾਨੂੰ ਲੀਡਰ ਭੁੱਲ ਜਾਂਦੇ ਨੇ, ਅਸੀਂ ਤਾਂ ਲੀਡਰਾਂ ਦੀ ਇਹ ਤਾਂ ਮਾਰ ਆ, ਇਹ ਭੁੱਲ ਜਾਂਦੇ ਨੇ ਲੋਕਾਂ ਦੀ ਤਾਕਤ ਨੂੰ, ਵੀ ਲੋਕਾਂ ਦੀ ਜਿਹੜੀ ਇੱਕ ਉਂਗਲੀ ਆ ਨਾ, ਵੀ ਇੱਕ ਉਂਗਲੀ ਆ ਲੀਡਰ ਦੀ ਕੁਰਸੀ ਨੂੰ ਹਿਲਾ ਸਕਦੀ ਆ। ਹੁਣ ਤੁਸੀਂ ਦੇਖਿਆ ਪਿਛਲੇ ਵਾਰ ਹੁਣ ਕੀ ਹੋਇਆ ਇਲੈਕਸ਼ਨ ਦੇ ਵਿੱਚ, ਵੱਡੇ ਵੱਡੇ ਕਹਿੰਦੇ ਕਹਿੰਦੇ ਮਹਾਰਾਜਿਆਂ ਤੋਂ ਲੈ ਕੇ ਹਨਾ ਪੂਰੇ ਐਨ ਧਨਾਢ ਬੰਦੇ ਥੱਲੇ ਲਾਤੇ, ਜਿੱਤੇ ਕੌਣ ਨੇ? ਬਿਲਕੁਲ ਆਮ ਹਨਾ, ਕੋਈ ਮੋਬਾਈਲ ਵਾਲਾ, ਕੋਈ ਕਿਵੇਂ। ਇਹ ਚੀਜ਼ ਇਹ ਭੁੱਲ ਜਾਂਦੇ ਨੇ ਕਿਤੇ ਨਾ ਕਿਤੇ। ਉਹੀ ਕੰਮ ਹੁਣ ਇਹਨਾਂ ਦੇ ਵਿੱਚ ਆਉਣ ਲੱਗ ਗਿਆ, ਜਿਹੜੇ ਆਮ ਸੀ ਨਾ, ਆਮ ਤੋਂ ਖਾਸ ਹੋਣ ਲੱਗ ਗਏ।
ਬੀਬੀ ਸਿਕਿਉਰਿਟੀਆਂ ਲੈ ਲਈਆਂ ਏਡੀ ਤਕੜੀ, ਉਹਦੀ ਮੰਮੀ ਦੀ ਸਿਕਿਉਰਿਟੀ ਯਾਰ, ਮੁੱਖ ਮੰਤਰੀ ਭਗਵੰਤ ਮਾਨ ਦੀ ਮਾਤਾ ਸ੍ਰੀ ਕਾਹਨੂੰ ਕਹਿਣਾ ਮੈਂ ਵੀ ਉਹ ਫਿਲਮ ਬਾਹੂਬਲੀ ਵਾਲੇ ਨਹੀਂ ਕਹਿੰਦੇ, ਉਹ ਮਜ਼ਾਕ ਉਡਾਉਂਦੇ ਨੇ ਲੋਕ ਕਮੈਂਟਾਂ ਦੇ ਵਿੱਚ ਭਗਵੰਤ ਮਾਨ ਦੀ ਮਾਂ ਦਾ। ਚਲੋ ਸਤਿਕਾਰਯੋਗ ਨੇ ਸਾਡੇ, ਹਨਾ, ਪਤਾ ਕੀ ਕਹਿੰਦੇ ਨੇ, ਰਾਜ ਮਾਤਾ ਆ ਚੁੱਕੇ ਨੇ, ਰਾਜ ਮਾਤਾ ਦਾ ਸਵਾਗਤ ਕੀਤਾ ਜਾਵੇ, ਬੜਾ ਹਾਸਾ ਮਜ਼ਾਕ ਕਰਦੇ ਨੇ।
ਸੀਐਮ ਆ, ਸੀਐਮ ਦੀ ਵਾਈਫ ਆ, ਉਹਦੀ ਮਾਤਾ ਨੇ ਹਨਾ, ਸੀਐਮ ਦਾ ਜੇ ਬ੍ਰਦਰ ਵੀ ਹੁੰਦਾ, ਕਿਤੇ ਨਾ ਕਿਤੇ ਚਲੋ ਇਹ ਸਿਕਿਉਰਿਟੀ ਉਹਨਾਂ ਦੀ ਥੋੜ੍ਹੀ ਮੋਟੀ ਬਣਦੀ ਹੁੰਦੀ ਆ ਸਿਕਿਉਰਿਟੀ, ਸੁਰੱਖਿਆ ਕਰ।
ਪਰ ਇਹ ਤਾਂ ਉਦਘਾਟਨ ਕਰਦੇ ਫਿਰਦੇ ਨੇ, ਕੇਕ ਕੱਟਦੇ ਫਿਰਦੇ ਨੇ, ਰੀਬਨ ਕੱਟਦੇ ਫਿਰਦੇ ਨੇ।
ਹਾਂ, ਉਹ ਚੀਜ਼ ਹੈ। ਉਹ ਚਲੋ ਇਕੱਲਾ ਸੀਐਮ ਜਿਹੜਾ ਉਹਦਾ ਸੀਐਮ ਦਾ, ਕਿਉਂਕਿ ਇਸ ਟਾਈਮ ਸਿਰਫ ਅਥਾਰਟੀ ਸੀਐਮ ਸਾਹਿਬ ਕੋਲ ਆ ਜਾਂ ਫਿਰ MLA ਕੋਲ ਆ ਆਪਣੇ।
ਜੀ।
ਜੇ ਮੈਂ MLA ਤਾਂ ਮੇਰੇ ਮਤਲਬ ਮੁੰਡੇ ਕੋਲ ਥੋੜ੍ਹੀ ਉਹ ਅਥਾਰਟੀ ਹੋ ਸਕਦੀ ਹੈ ਵੀ ਉਹ ਉਦਘਾਟਨ ਕਰੇ ਜਾਂ ਕਰੇ ਨਾ। ਵੈਸੇ ਚੱਲੀ ਜਾਂਦਾ ਰਾਜਨੀਤੀ ਦੇ ਵਿੱਚ ਸਿਆਸਤ ਚੱਲਦਾ, ਜੇ ਮੈਂ ਨਹੀਂ ਗਾ ਤਾਂ ਮੈਂ ਆਪਣੇ ਕਿਸੇ ਜ਼ਿਆਦਾ ਮੈਂ ਹਨਾ ਲੀਡਰ ਭੇਜਦੇ ਨੇ ਇੱਕ ਦੂਜੇ ਨੂੰ, ਪਰ ਉਹ ਕਿਤੇ ਨਾ ਕਿਤੇ ਗਲਤ ਆ ਉਹ ਚੀਜ਼। ਜਿਹੜੇ ਬੰਦੇ ਕੋਲ ਅਹੁਦਾ ਉਹਨੂੰ ਆਪ ਜਾਣਾ ਚਾਹੀਦਾ, ਜੇ ਟਾਈਮ ਨਹੀਂ ਕੱਲ੍ਹ ਨੂੰ ਜਾਓ, ਹਨਾ। ਆਪਣਾ ਇਹਦਾ ਨਾ ਤਾਂ ਹੁਣ ਉਸ ਟਾਈਮ ਕਿੰਨਾ ਫਾਲਤੂ ਖਰਚਾ ਵੀ ਹੁੰਦਾ, ਸਿਕਿਉਰਿਟੀ ਦਾ ਖਰਚਾ ਇੱਧਰ ਉੱਧਰ ਆਪਾਂ ਮੁੰਡੇ ਦਿੰਦੇ ਹਾਂ ਜਾਂ ਆਪਣੇ ਕਿਸੇ ਰਿਸ਼ਤੇ ਨੂੰ ਸਿਕਿਉਰਿਟੀ ਦਿੰਦੇ ਹਾਂ ਵੀ ਚਲੋ ਤੂੰ ਜਾਇਆ ਉੱਥੇ, ਨਾ ਚੀਜ਼ਾਂ ਕਿਤੇ ਨਾ ਕਿਤੇ ਗਲਤ ਨੇ।
ਤੋ ਤਮਾਮ ਗੱਲਾਂ ਬਾਤਾਂ ਕੀਤੀਆਂ ਨੇ, ਪਰ ਮੁੱਖ ਦੀ ਗੱਲ ਇਹ ਆ ਕਿ ਕਿਸਾਨਾਂ ਨੇ ਵਿਰੋਧ ਕਰਨਾ ਹੁਣ ਆਮ ਆਦਮੀ ਪਾਰਟੀ ਦਾ ਵੀ ਸ਼ੁਰੂ ਕਰ ਦਿੱਤਾ। ਹੁਣ ਕਿਸਾਨ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਨਹੀਂ ਛੱਡਣਾ, ਸਾਡੇ ਸਵਾਲਾਂ ਦੇ ਜਵਾਬ ਦੇਣੇ ਪੈਣਗੇ, ਦੇਣੇ ਤਾਂ ਪੈਣਗੇ ਕਿਸੇ ਵੀ ਪਾਰਟੀ ਦਾ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਕਾਂਗਰਸ ਦਾ ਹੋਵੇ, ਭਾਜਪਾ ਦਾ ਹੋਵੇ, ਅਕਾਲੀਆਂ ਦਾ ਹੋਵੇ, ਕਿਉਂਕਿ ਹਰ ਇੱਕ ਦੇ ਰਾਜ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਹੋਇਆ। ਜਵਾਬ ਤਾਂ
ਜਿਹੜੇ ਵਿਧਾਇਕ ਨੇ ਇਹਦੇ ਪੁੱਛੋ ਤੂੰ, ਹਨਾ, ਹੁਣ ਉਹਨਾਂ ਨੇ ਦਿੱਤਾ ਬਿਆਨ, ਕਿਸਾਨਾਂ ਬਾਰੇ ਬੋਲ ਬੈਠੇ ਨਾ ਉਹ, ਕਿਸਾਨਾਂ ਨੂੰ ਕਹਿ ਵੀ ਇਹਨਾਂ ਨੇ Punjab ਦਾ ਬੇੜਾ ਗਰਕ ਕਰਤਾ। ਹੁਣ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਬਿਆਨ ਦਾ ਖਮਿਆਜਾ ਭੁਗਤਣਾ ਪਏਗਾ ਹੀ। ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਲਾਜ਼ਮੀ ਕੀਤਾ ਜਾਵੇਗਾ। ਕਿਤੇ ਨਾ ਕਿਤੇ ਤਾਂ ਇਹਦਾ ਨੁਕਸਾਨ ਵਿਧਾਇਕ ਨੂੰ ਤਾਂ ਹੋਣਾ ਹੀ ਹੋਣਾ, Punjab ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਦੀ ਪਾਰਟੀ ਨੂੰ ਵੀ ਹੋਣਾ, ਕਿਉਂਕਿ ਵੋਟਾਂ ਨੇੜੇ ਨੇ। ਕਿਸਾਨ ਤਾਂ ਪਹਿਲੇ ਹੀ ਗੁੱਸੇ 'ਚ ਨੇ ਉਹਨਾਂ ਦੀ ਮੰਗਾਂ ਲੈ ਕੇ ਨਾ, ਕਿਉਂਕਿ ਇੰਨੇ ਤਸ਼ੱਦਦ ਢਾਈ ਬੈਠੇ ਆਪਣੇ ਉੱਪਰ ਨਾ, ਉਹ ਗੋਲੇ ਖਾਈ ਬੈਠੇ ਨੇ, ਅੱਥਰੂ ਗੈਸ ਦੇ ਨਾ, ਉਹ ਦੁਖੀ ਨੇ। ਕਿਤੇ ਨਾ ਕਿਤੇ ਵੋਟਾਂ ਦੇ ਵਿੱਚ ਨੁਕਸਾਨ ਤਾਂ ਉਹ ਵੀ ਹੋਣਾ ਸੀ। ਹੁਣ ਇਹ ਬਿਆਨ ਦਾ ਵੀ ਇਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ ਇਲੈਕਸ਼ਨ ਦੇ ਵਿੱਚ ਤਾਂ।
ਆਪਾਂ ਲੰਬੀ ਗੱਲਬਾਤ ਨਾ ਕਰਦੇ, ਵਕਤ ਦਾ ਜਿਹੜਾ ਇੱਕ ਵਕਤ ਦੀ ਲਿਮਟ ਹੁੰਦੀ ਜਿਸ ਕਰਕੇ, ਪਰ ਮੁੱਖ ਦੀ ਗੱਲ ਇਹ ਆ ਕਿ ਕਿਸਾਨਾਂ ਦੇ ਨਾਲ ਦੇ ਨਾਲ ਲੋਕ ਵੀ ਸਵਾਲ ਪੁੱਛ ਰਹੇ ਨੇ। ਹਰ ਇੱਕ ਪਾਰਟੀ ਨੂੰ ਸਵਾਲਾਂ ਦੇ ਜਵਾਬਾਂ ਤੋਂ ਭੱਜਣਾ ਨਹੀਂ ਚਾਹੀਦਾ, ਸਗੋਂ ਲੋਕਾਂ ਦੇ ਜਵਾਬ ਦੇਣੇ ਚਾਹੀਦੇ ਨੇ। ਨਸ਼ਾ, ਬੇਰੁਜ਼ਗਾਰੀ, ਵਿੱਦਿਆ ਔਰ ਹਸਪੀਟਲਾਂ ਦੇ ਜੋ ਹਾਲ ਨੇ, ਉਹਨਾਂ ਸਵਾਲਾਂ ਨੂੰ ਲੈ ਕੇ ਹੁਣ ਹਜੇ ਵੀ ਕੈਬਨਿਟ ਮੰਤਰੀ ਭੱਜ ਰਹੇ ਨੇ, ਪਰ ਉਹਨਾਂ ਨੂੰ ਜਵਾਬ ਦੇਣੇ ਚਾਹੀਦੇ ਨੇ। ਮੇਰੇ ਨਾਲ ਲਖਵੀਰ ਸਿੰਘ, ਮੈਂ ਤਰਨਦੀਪ ਸਿੰਘ। ਸਾਨੂੰ ਹਰ Punjab ਟੀਵੀ ਤੇ ਦੇਖਦੇ ਰਿਹਾ ਕਰੋ ਔਰ ਹੋਰ ਵੀ ਮੁੱਦਿਆਂ ਤੇ ਗੱਲਬਾਤ ਕਰਦੇ ਰਵਾਂਗੇ ਤੇ ਆਪਣੇ ਵਿਚਾਰ ਵੀ ਜ਼ਰੂਰ ਸਾਡੇ ਚੈਨਲ ਤੇ ਸਾਂਝੇ ਕਰਿਆ ਕਰੋ।